ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਬੇਰੀ ਬਾਰੇ। March ਮਹੀਨੇ ਦੇ ਵਿੱਚ ਬੇਰੀ ਦੀ ਦੇਖ ਰੇਖ ਕਿਵੇਂ ਕਰੀਏ। ਜਿਹੜੇ ਦੋਸਤਾਂ ਨੇ ਬੇਰੀ ਤੋਂ ਫਲ ਖਾ ਲਿਆ ਜੀ, ਆਪਣਾ ਫਲ ਤੋੜ ਲਿਆ, ਸਾਰਾ ਪੱਕ ਗਿਆ ਤੇ ਉਹਨਾਂ ਨੇ ਸਾਰਾ ਵਰਤ ਲਿਆ, ਉਹਨਾਂ ਦੋਸਤਾਂ ਨੂੰ ਮੇਰੀ ਇੱਕ ਰਿਕੁਐਸਟ ਆ ਵੀ ਉਹ ਇਸ ਬੇਰੀ ਨੂੰ ਹੁਣ ਛਾਂਗ ਦੇਣ। ਛੰਗਾਈ ਬੇਰੀ ਦੀ ਬਹੁਤ ਜ਼ਰੂਰੀ ਆ। ਜੇ ਆਪਾਂ ਛਾਂਗਾਂਗੇ ਨਹੀਂ ਤੇ ਇਹਨੇ ਬਹੁਤ ਵੱਡੀ ਬਣ ਜਾਣਾ, ਬੇਰਾਂ ਦੀ ਜਿਹੜੀ ਮਾਤਰਾ ਉਹ ਬਹੁਤ ਘੱਟ ਜਾਂਦੀ ਆ ਤੇ ਜਿਹੜਾ ਇਹਨਾਂ ਦਾ ਸਾਈਜ਼ ਆ ਤੇ ਟੇਸਟ ਆ ਉਹ ਵੀ ਬਹੁਤ ਘੱਟ ਜਾਂਦਾ ਤੇ ਜਿਹੜਾ ਪ੍ਰੋਡਕਸ਼ਨ ਆ ਉਹ ਤਕਰੀਬਨ ਅੱਧੀ ਹਰੇਕ ਸਾਲ ਘਟੀ ਜਾਊਗੀ। ਜੇ ਤੁਸੀਂ ਅੱਜ ਮੰਨ ਲਓ ਪੰਜਾਹ ਸੱਠ ਕਿਲੋ ਜਾਂ ਚਾਲੀ ਕਿਲੋ ਬੇਰ ਤੋੜੇ ਨੇ, ਅਗਲੀ ਵਾਰ ਨੂੰ ਉਹਦੇ ਤੀਹ ਕਿਲੋ ਜਾਂ ਵੀਹ ਕਿਲੋ ਹੀ ਰਹਿ ਜਾਣੇ ਆ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਲੱਗਦੇ ਤਾਂ ਬਹੁਤ ਨੇ ਪਰ ਸਾਈਜ਼ ਛੋਟਾ ਤੇ ਟੇਸਟ ਕੰਨੀਓਂ ਘੱਟ ਜਾਂਦੇ ਆ ਜੀ। ਜਿਹੜੀਆਂ ਅੱਗੇ ਬੇਰੀਆਂ ਸੀ ਆਪਾਂ ਬਹੁਤ ਦੂਰ ਦੂਰ ਤੇ ਬਹੁਤ ਜ਼ਿਆਦਾ ਵੱਡੀਆਂ ਲਾਉਂਦੇ ਸੀ, ਪਰ ਹੁਣ ਇਹ ਕੰਮ ਨਹੀਂ ਕਰਨਾ ਆਪਾਂ ਨੇ। ਬੇਰੀ ਦੇ ਵਿੱਚ ਹੁਣ ਆਪਾਂ ਕਰਨਾ ਕੀ ਆ ਜੀ, March ਦੇ ਮਹੀਨੇ ਜਾਂ ਅਪ੍ਰੈਲ ਦੇ ਮਹੀਨੇ 'ਚ ਜਿਹਦੇ ਬੇਰ ਪੱਕ ਗਏ, ਉਦੋਂ ਬਾਅਦ ਆਪਾਂ ਨੇ ਆਰੀ ਲੈ ਕੇ ਇਸ ਨੂੰ ਕੱਟ ਦੇਣਾ। ਕਿਵੇਂ ਕੱਟਣਾ ਤੇ ਕਿੰਨਾ ਕੁ ਕੱਟਣਾ ਉਹ ਮੈਂ ਤੁਹਾਨੂੰ ਦੱਸਦਾ ਜੀ ਅੱਜ। ਆਜੋ ਜੀ, ਇਹ ਮੇਰੀ ਜਿਹੜੀ ਬੇਰੀ ਆ ਜੀ, ਇਹ ਆਪਣੀ ਇਮਰਾਨ ਟੂ ਨਾ ਆਪਣੀ ਸਨੌਰ ਟੂ ਬੇਰੀ ਆ ਜੀ ਤੇ ਉਹਦੇ ਨਾਲ ਇਹ ਸੀਡਲੈਸ ਆ ਜੀ। ਸਨੌਰ ਟੂ ਦਾ ਬੇਰ ਸਾਰਾ ਤਕਰੀਬਨ ਕੁਛ ਕੁ ਅਸੀਂ ਖਾਧਾ, ਬਾਕੀ ਸਾਰੇ ਜਾਨਵਰ ਜਿਵੇਂ ਤੋਤਾ ਹੋ ਗਿਆ, ਚਿੜੀਆਂ ਹੋ ਗਈਆਂ, ਉਹਨਾਂ ਨੇ ਖਾ ਲਿਆ ਸੀ। ਹੁਣ ਇਹ ਬੇਰੀ ਨੂੰ ਮੈਂ ਕੱਟਣ ਲੱਗਿਆ ਜੀ। ਕੱਟਣ ਦਾ ਤਰੀਕਾ ਤੁਹਾਨੂੰ ਦੱਸਣਾ ਵੀ ਕਿੰਨਾ ਕੁ ਛੱਡਣਾ ਜੀ। ਇਹਨੂੰ ਬਹੁਤ ਜ਼ਿਆਦਾ ਵੱਡਾ ਨਹੀਂ ਛੱਡਣਾ, ਜਿੰਨਾ ਆਪਾਂ ਵੱਧ ਛੱਡ ਦਿੰਦੇ ਆ ਜੀ ਉਨਾ ਜ਼ਿਆਦਾ ਫੈਲ ਜਾਂਦਾ ਜੀ ਇਹ। ਅੱਜ ਹੁਣ ਆਪਾਂ ਇਹਨੂੰ ਕੱਟਣਾ ਸ਼ੁਰੂ ਕਰਦੇ ਹਾਂ ਜੀ। ਇਹਨੂੰ ਕੱਟਣ ਦੇ ਵੀ ਦੋਸਤੋ ਇੱਕ ਤਰੀਕਾ ਇਹ ਆ ਜੀ ਵੀ ਆਪਾਂ ਇਹਨੂੰ ਸਿਰਫ ਦੋ ਫੁੱਟ ਛੱਡ ਕੇ ਉੱਤੋਂ ਸਾਰੀ ਛਾਂਗ ਦੇਣੀ ਆ ਜੀ ਅਤੇ ਤੇਜ਼ ਆਰੀ ਨਾਲ ਆਪਾਂ ਇਹਦੀ ਕਟਿੰਗ ਕਰਾਂਗੇ ਜੀ। ਇਹਨੂੰ ਬਿਲਕੁਲ ਨਹੀਂ ਛੱਡਣਾ ਜੀ। ਆਪਾਂ ਜਿਵੇਂ ਇਹ ਕਹਿ ਦਿੰਦੇ ਆ ਜੀ ਵੀ ਆਪਾਂ ਥੋੜ੍ਹੇ ਥੋੜ੍ਹੇ ਬੂਟੇ ਲੰਬੇ ਲੰਬੇ ਛੱਡ ਦਈਏ ਜੀ ਟਾਹਣੇ, ਵਧੀਆ ਰਹੂਗਾ। ਨਹੀਂ ਜੀ, ਇਹਨੂੰ ਬਿਲਕੁਲ ਟੁੰਡ ਕਰ ਦੇਣਾ ਜੀ ਤੇ ਟੁੰਡ ਦਾ ਮਤਲਬ ਕਿ ਦੋ ਫੁੱਟ ਤੋਂ ਬਿਲਕੁਲ ਸਾਫ਼ ਕਰ ਦੇਣਾ ਜੀ ਇਹਨੂੰ ਆਪਾਂ ਨੇ। ਤੇ ਜਦੋਂ ਕਟਾਈ ਕਰਨੀ ਆ ਜੀ ਆਪਾਂ, ਦੋਸਤੋ ਇੱਕ ਕੰਮ ਦਾ ਧਿਆਨ ਰੱਖਿਓ, ਜਦੋਂ ਹੁਣ ਜਿਵੇਂ ਆਹ ਟਾਹਣੀ ਨੂੰ ਮੈਂ ਕੱਟਣ ਲੱਗਿਆ ਜੀ ਤੇ ਇਹਦੇ ਥੱਲੇ ਥੋੜ੍ਹਾ ਜਿਹਾ ਕੱਟ ਲਾ ਕੇ ਥੋੜ੍ਹਾ ਜਿਹਾ ਫੇਰ ਇਹਨੂੰ ਉੱਤੋਂ ਕੱਟਣਾ। ਜੇ ਆਪਾਂ ਉੱਤੋਂ ਕੱਟਣ ਲੱਗ ਜਾਂਦੇ ਆ ਇਹ ਫਿਰ ਫਟ ਜਾਂਦੀ ਆ। ਹੁਣ ਤੁਸੀਂ ਆਹ ਕੱਟ ਲੱਗਿਆ ਦੇਖੋਗੇ ਜੀ ਮੇਰੇ ਕੋਲ, ਆਹ ਦੇਖੋ ਜੀ, ਬਿਲਕੁਲ ਸਾਦਾ ਤੇ ਸਿੰਪਲ ਕੱਟ, ਬਿਲਕੁਲ ਸਟ੍ਰੇਟ ਕੱਟ ਲੱਗਿਆ। ਜੇ ਮੈਂ ਇਹਨੂੰ ਇੱਥੋਂ ਨਾ ਕੱਟਦਾ ਤਾਂ ਥੱਲੋਂ ਇਹਨੇ ਫਟ ਜਾਣਾ ਸੀ। ਉਹ ਵੀ ਮੈਂ ਤੁਹਾਨੂੰ ਕਰਕੇ ਦਿਖਾਊਂਗਾ ਵੀ ਹੁੰਦਾ ਕੀ ਆ ਜੇ ਆਪਾਂ ਨਹੀਂ ਥੱਲੋਂ ਕੱਟ ਲਾਉਂਦੇ। ਆਹ ਦੇਖੋ ਜੀ, ਹੁਣ ਕੱਟ ਲਾਤਾ ਆਪਾਂ ਨੇ ਜੀ ਤੇ ਹੁਣ ਆਪਾਂ ਉੱਤੋਂ ਜਿਵੇਂ ਮਰਜ਼ੀ ਇਹਨੂੰ ਕੱਟ ਲਈਏ, ਇਹ ਫਟੂਗਾ ਨਹੀਂ ਜੀ। ਜਿਹੜੀ ਲੱਕੜ ਫਟ ਜਾਂਦੀ ਹੈ ਫਿਰ ਇਹਨੂੰ ਪ੍ਰੋਬਲਮਸ ਆਉਂਦੀਆਂ ਨੇ ਕਈ ਖਰਾਬ ਹੋਣ ਦੀਆਂ, ਦਿੱਕਤ ਹੋਣ ਦੀ, ਫੰਗਸ ਲੱਗ ਜਾਂਦੀ ਆ। ਇੱਥੇ ਆਪਾਂ ਕੱਟਿਆ ਤਾਂ ਇੱਥੇ ਤੱਕ ਫਟ ਜਾਣਾ ਜੀ ਉਹਨੇ, ਜੇ ਆਪਾਂ ਥੱਲੇ ਕੱਟ ਨਾ ਲਾਈਏ। ਹੁਣ ਮੈਂ ਇਹਦਾ ਤੁਹਾਨੂੰ ਦਿਖਾਉਣਾ ਜੀ ਕਰਕੇ, ਤੁਸੀਂ ਆ ਗੌਰ ਨਾਲ ਦੇਖਿਓ।
ਆਹ ਦੇਖੋ ਜੀ, ਆਹ ਇਹ ਛਿਲਕਾ ਲਹਿਣ ਲੱਗ ਜੂਗਾ ਜੀ ਇੱਦਾਂ, ਇਹਦੇ ਜਿਹੜੀ ਸਕਿਨ ਆ ਇਹ ਖਰਾਬ ਹੋ ਜੂਗੀ ਜੀ। ਇੰਨਾ ਕੁ ਕੱਟ ਆਪਾਂ ਪਹਿਲਾਂ ਹੀ ਲਾ ਦਈਏ ਜੀ, ਬਸ ਇਹ ਬਿਲਕੁਲ ਸਾਫ਼ ਹੋ ਜਾਂਦਾ ਜੀ। ਫਿਰ ਇਹਨੂੰ ਐਦਾਂ ਹੀ ਬਿਲਕੁਲ ਆਪਾਂ ਨੇ ਦੋ ਫੁੱਟ ਰੱਖ ਕੇ ਜੀ ਸਾਰੀ ਬੇਰੀ ਨੂੰ ਟੁੰਡ ਕਰ ਦੇਣਾ, ਤੇ ਉਹਦੇ ਨਾਲ ਹੋਊਗਾ ਕਿ ਇਹ ਜਿੰਨੀ ਨਵੀਂ ਫੁੱਟ ਚੱਕੂਗੀ ਜੀ, ਉਹ ਉਹਦੇ ਤੇ ਸਭ ਤੋਂ ਵਧੀਆ ਮਿੱਠਾ ਬੇਰ ਆਊਗਾ ਜੀ। ਤੇ ਆਹ ਦੇਖੋ ਜੀ ਦੋਸਤੋ, ਤੁਸੀਂ ਆਹ ਦੇਖ ਸਕਦੇ ਹੋ ਜੀ, ਇਹਨੂੰ ਤਕਰੀਬਨ ਆਪਾਂ ਦੋ ਢਾਈ ਫੁੱਟ ਰੱਖ ਕੇ ਸਾਰਾ ਕੱਟਤਾ ਜੀ। ਤੇ ਕੱਟ ਲਾਉਣ ਦਾ ਤਰੀਕਾ ਵੀ ਤੁਹਾਨੂੰ ਦੱਸਤਾ ਕਿ ਇੱਕ ਵਾਰ ਥੱਲੋਂ ਕੱਟ ਲਾ ਕੇ ਉੱਤੋਂ ਆਪਾਂ ਸਾਰਾ ਵੱਢ ਦਈਏ, ਜਿਸ ਨਾਲ ਜਿਹੜੀ ਲੱਕੜ ਆ ਇਹ ਫਟੂ ਨਹੀਂ ਜੀ, ਤੇ ਫਟੂ ਨਹੀਂ ਤੇ ਫਿਰ ਅੱਗੇ ਫੰਗਸ ਵਗੈਰਾ ਜਿਹੜੇ ਹੋਣ ਦਾ ਉਹ ਖਤਰਾ ਘਟ ਜਾਂਦਾ, ਜਾਂ ਫਿਰ ਬੂਟਾ ਖਰਾਬ ਹੋਣ ਦਾ ਖਤਰਾ ਜਿਹੜਾ ਉਹ ਘਟ ਜਾਂਦਾ। ਆ ਤੁਸੀਂ ਪੁਰਾਣਾ ਨਿਸ਼ਾਨ ਦੇਖ ਸਕਦੇ ਹੋ, ਪਿਛਲੀ ਵਾਰ ਮੈਂ ਇੱਥੋਂ ਕੱਟਿਆ ਸੀ ਤੇ ਆ ਸਾਰੀਆਂ ਫੋਟਾਂ ਇੰਨੀਆਂ ਦੁਬਾਰਾ ਹੋ ਗਈਆਂ ਸੀ। ਪਿਛਲੀ ਵਾਰ ਵੀ ਇਹਨੂੰ ਇੰਨਾ ਹੀ ਕੱਟਿਆ ਸੀ, ਤੇ ਸਾਈਜ਼ ਤੁਸੀਂ ਆਕਾਰ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿੱਡਾ ਸੀ। ਹੁਣ ਇਹਨੂੰ ਕੱਟਤਾ, ਹੁਣ ਅਗਲੇ ਮਹੀਨੇ ਦੇ ਵਿੱਚ ਜਾਂ ਪੰਜ ਚਾਰ ਦਿਨਾਂ ਦੇ ਵਿੱਚ, ਦਸ ਦਿਨਾਂ ਦੇ ਵਿੱਚ ਇਹਦੀਆਂ ਫੋਟਾਂ ਸ਼ੁਰੂ ਹੋ ਜਾਣਗੀਆਂ, ਇਹ ਫੇਰ ਦੁਬਾਰਾ ਉੱਡਾ ਹੀ ਆਕਾਰ ਲੈ ਜੂਗੀ। ਇੱਕ ਵਾਰ ਫੇਰ ਇਹਦੀ ਆਪਾਂ ਅਗਸਤ ਮਹੀਨੇ ਦੇ ਵਿੱਚ ਕਟਿੰਗ ਕਰਾਂਗੇ ਜੀ, ਜਿਹੜੀ ਕਿ ਬੇਰ ਲੱਗਣ ਤੋਂ ਜਸਟ ਦਸ ਦਿਨ ਜਾਂ ਪੰਦਰਾਂ ਦਿਨ ਪਹਿਲਾਂ ਆਪਾਂ ਕਰਾਂਗੇ। ਉਹਦੇ ਨਾਲ ਹੋਊ ਕਿ ਜਿਹੜਾ ਜ਼ਿਆਦਾ ਖਲਾਰਾ ਹੋਊਗਾ ਉਹ ਮੈਨੇਜ ਹੋ ਜਾਊਗਾ, ਤੇ ਬੇਰ ਦੀ ਜਿਹੜੀ ਕੁਆਂਟਿਟੀ ਆ ਉਹ ਆਪਾਂ ਨੂੰ ਜਿੰਨੀ ਚਾਹੀਦੀ ਆ ਉਨੀ ਮਿਲ ਜੂਗੀ ਜੀ। ਹੁਣ ਇਹ ਤੁਸੀਂ ਦੇਖ ਸਕਦੇ ਹੋ, ਹੁਣ ਨਾਲ ਇਹ ਜਿਹੜੀ ਸੀਡਲੈਸ ਬੇਰੀ ਆ ਉਹਦੀ ਵੀ ਐਦਾਂ ਹੀ ਕਟਾਈ ਕਰਾਂਗੇ ਜੀ ਆਪਾਂ, ਇਹਨੂੰ ਵੀ ਕੱਟ ਕੇ ਉਹਦੇ ਵਾਂਗ ਟੁੰਡ ਬਣਾ ਕੇ ਉੱਡਾ ਹੀ ਮੈਨੇਜ ਕਰਾਂਗੇ ਜੀ। ਧੰਨਵਾਦ ਜੀ।